ਯਾਰ।
ਚਲੋ।
ਕਿਉਂ ਯਾਰ ਗੱਜ ਬਾਈ, ਚੱਲ- ਚੱਲਣ ਦਿਓ ਯਾਰ ਟਰੈਕਟਰ ਨੂੰ।
ਓਏ, ਇੰਨੀ ਦੂਰੋਂ ਆਇਆ ਬੰਦਾ ਯਾਰ ਉਹ। ਆਪਣੇ ਟਰਬੋ ਨਿਕੇ ਨਿਕੇ ਬਾਹਰਲੇ ਪੇਚਾਂ ਟਰੈਕਟਰ ਦੇ ਚੱਕਿਆਂ ਦੇ ਪੇੜ।
ਉਹ ਚਲਾ ਦੇ ਯਾਰ ਬਾਈ, ਛੱਡ ਦੇ ਕਲੱਚ।
ਵੀਰੇ, ਚਮਕੌਰ ਸਾਹਿਬ ਵਾਲੇ ਕਹਿੰਦੇ ਸਾਡੇ ਬਕਸੇ ਦਾ ਸੋਹ ਮੈਚ ਹੋਊਗਾ ਬਾਅਦ ਚ। ਚਮਕੌਰ ਸਾਹਿਬ ਵਾਲੇ ਕਹਿੰਦੇ ਬਕਸੇ ਦਾ ਸੋਹ ਮੈਚ ਹੋਣਾ ਬਾਅਦ ਦੇ ਵਿੱਚ।
ਉਹ ਇੰਨਾ ਟਾਈਮ ਖਰਾਬ ਕੀਤਾ, ਇਹਨੂੰ ਤਾਂ ਚਾਰ ਟਰੈਕਟਰ ਊਂ ਚੱਲ ਜਾਂਦੇ।
ਸਾਈਡਾਂ ਤੇ ਹੋ ਜਾਓ ਜੀ। ਕਮੇਟੀ ਵਾਲੇ ਵੀਰੇ, ਹੁਣ ਦੱਸ ਦਿਓ ਕਲੀਅਰ ਕਰਕੇ। ਵੀਰੇ, ਗਾਹਾਂ ਵਾਸਤੇ ਕਿਸੇ ਵੀ ਟਰੈਕਟਰ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਣਾ ਨਵੀਂ।
ਬੜਾ ਟਾਈਮ ਖਰਾਬ ਕਰਦਾ ਹਨਾ ਇਹ।
ਰੌਲਾ ਪੈ ਗਿਆ ਰੱਪੜ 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 ਪੈ ਗਿਆ ਰੱਪੜ।
ਬਾਹਲਾ ਟਾਈਮ ਖਰਾਬ ਕਰਤਾ।
ਹੋ ਜਾਓ।
ਉਹ ਨਹੀਂ ਨਹੀਂ,
ਸਾਈਡ ਹੋ ਜਾਓ ਜੀ, ਟਰੈਕਟਰ ਚੱਲਣ ਲੱਗਿਆ, ਸਾਈਡ ਦੇ ਦਿਓ ਜੀ।
ਚਮਕੌਰ ਸਾਹਿਬ ਵਾਲੇ ਦਾ ਅੱਠ ਸੌ ਮੈਚ ਤਾਂ ਹੋਊਗਾ।
ਉਹ ਬਾਅਦ ਚ।
ਆਹ ਟਰਾਲੀ ਦੇ ਮੂਹਰੇ ਸਾਈਡ ਦੇ ਦਿਓ। ਜਕਾਰੇ ਨਾਲ ਰਵਾਨਗੀ ਹੁੰਦੀ ਹੈ ਜੀ ਇਸ ਟਰੈਕਟਰ ਦੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਈਡਾਂ ਤੇ ਹਟ ਜਾਓ ਬਈ। ਧੰਨ ਧੰਨ ਬਾਬਾ ਜੋਗੀ ਪੀਰ, ਉਹਨਾਂ ਦੇ ਨਾਂ ਤੇ ਜਿਹੜਾ ਇਹ ਟਰੈਕਟਰ ਚੱਲਦਾ। ਇੱਥੇ ਕਰ ਲਾ ਜੇ ਕਲੀ ਹੈਗੀ ਹੈ, ਰੋਕੋ।
ਕਲੱਚ ਤੇ ਟਾਈਮ ਲੱਗਣਾ ਜੀ। ਆਓ ਸਾਹਮਣੇ ਵੀਰੋ, ਇਸ ਵੇਲੇ ਕਹਿੰਦੇ ਧੰਨ ਧੰਨ ਬਾਬਾ ਜੋਗੀ ਪੀਰ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ ਇਸ ਟਰੈਕਟਰ ਦੇ ਉੱਪਰ, ਇਸ ਮੁੰਡੇ ਦੇ ਉੱਪਰ ਅਪਰ ਅਪਾਰ ਕਿਰਪਾ। ਇਹ ਰੱਲੇ ਵਾਲਾ ਸੇਵਕ ਆ ਗਿਆ ਲਾਡੀ ਬਾਈ।
ਇਹ ਕਹਿੰਦੇ ਰੱਲੇ ਪਿੰਡ ਵਾਲਾ ਸੇਵਕ ਆ ਮੇਰੇ ਵੀ ਭਾਰਤ ਟਰੈਕਟਰ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ। ਖੜਕ ਸਿੰਘ ਵਾਲੇ ਦੀ ਧਰਤੀ, ਮਾਨਸਾ ਜ਼ਿਲ੍ਹਾ ਮੇਰੇ ਵੀਰੋ। ਇਹ ਕਹਿੰਦੇ ਸੰਦੀਪ ਹੁਣੀ ਅੱਜ ਵੱਡਾ ਮੇਲਾ ਕਰਾ ਰਹੇ ਨੇ ਮੇਰੇ ਵੀਰੋ। ਉਹ ਕਹਿੰਦੇ ਵੱਡਾ ਮੇਲਾ ਕਰਾ ਰਹੇ ਨੇ। ਬਹੁਤ ਧੰਨਵਾਦ ਕਰਦੇ ਆ ਸਾਰੀ ਕਮੇਟੀ ਦਾ, ਸੰਦੀਪ ਭਾਈ ਕਾ, ਗੁਰਪ੍ਰੀਤ ਬੰਤੇ ਕਾ, ਕੁਲਵਿੰਦਰ ਨੰਬਰਦਾਰ, ਲਵਜਿੰਦਰ ਸੰਧੂ, ਬੱਗਾ ਸੰਧੂ ਆਸਟ੍ਰੇਲੀਆ, ਗੁਰਸੇਵਕ ਬੰਤੇ ਕਾ, ਹਰਦੀਪ ਪੰਜਾਬ ਪੁਲਿਸ, ਹਰਜਿੰਦਰ ਸਿੰਦਾ ਕਾਲਾ ਕਬੱਡੀ ਖਿਡਾਰੀ, ਕਾਂਤਾ ਬਾਠ, ਪਿੰਦਰਜੀਤ ਪੰਜਾਬ ਪੁਲਿਸ, ਬਲਿੰਦਰ ਕਹਿੰਦੇ ਪੰਜਾਬ ਪੁਲਿਸ ਜੁੜ ਗਿਆ ਓਏ।
ਆਓ ਸਾਹਮਣੇ, ਬੱਲੇ ਬੱਲੇ, ਆਓ ਸੇਵਕ।
ਆਉਂਦਾ ਮੇਰੇ ਵੀਰੋ, ਆਹ ਰੱਲੇ ਦੀ ਆਖੀਆ।
ਤੋਤੇ ਦਾ ਟਰਾਲਾ, ਇਹ ਤੋਤੇ ਦਾ ਟਰਾਲਾ, ਮੌੜ ਵਾਲੇ ਤੋਤੇ ਦੀਆਂ ਗੱਲਾਂ ਹੁੰਦੀਆਂ ਨੇ, ਗੱਲਾਂ ਵੱਖਰੀਆਂ, ਕਮਾਲ ਹੋਈ ਜਾਂਦੀ ਆ, ਦੁਨੀਆ ਇਸ ਖੇਡ ਤੇ ਧਿਆਨ ਹੋਈ ਜਾਂਦੀ ਆ। ਆਣ ਕਹਿੰਦੇ ਬੱਲੇ ਬੱਲੇ ਬੱਲੇ, ਔਰ ਖੇਡ ਦੇ ਮੈਦਾਨਾਂ ਦੇ ਵਿੱਚ
ਆਓ ਬੱਲੇ ਬੱਲੇ ਖਿੱਚੋ ਨੌਜਵਾਨਾਂ, ਆਓ ਆਉਂਦਾ ਕਹਿੰਦੇ, ਆਓ ਲਾਤਾ ਉੱਡਣਾ ਗੇਰ, ਆਓ ਮੁੰਡਾ ਪੱਟ ਪੱਟ ਗੇਰ ਲਾਉਂਦਾ, ਆਓ ਬਣਾਉਂਦਾ ਜਹਾਜ਼, ਆਓ ਵੇਖੋ ਆਉਂਦਾ, ਆਓ ਜਹਾਜ਼ ਮੇਰੇ ਵੀਰੋ, ਉਹ ਰੱਲੇ ਵਾਲਾ ਸੇਵਕ ਆਉਂਦਾ, ਰੱਲੇ ਵਾਲਾ ਸੇਵਕ ਆਉਂਦਾ ਸੂਰਮਾ, ਉਹ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਉਹ ਬੱਲੇ ਬੱਲੇ।
ਪੰਤਾਲੀ ਪੰਤਾਲੀ ਦੇ ਲੈ ਜਾਓ।
ਹੌਲੀ ਭਾਈ, ਹੌਲੀ ਹੌਲੀ। ਇੱਕ ਵਾਰੀ ਇਹ ਕਹਿੰਦੇ ਸੇਵਕ ਆ ਮੁੰਡਾ ਰੱਲੇ ਵਾਲਾ, ਟਰੈਕ ਤਿਆਰ ਕਰ ਦਿਓ। ਅਗਲਾ ਮੈਚ ਆ ਜਿਹੜਾ ਉਹ ਲੱਕੀ ਗੋਲਡ ਸਮਿਥ ਵਾਲੇ, ਉਹ ਸਾਡੇ ਵੀਰ ਵਿਸ਼ੇਸ਼ ਤੌਰ ਤੇ ਗਰਾਊਂਡ ਦੇ ਵਿੱਚ ਆ ਜਾਣਾ ਲੱਕੀ।